ਹਾਂਜੀ, ਜਿਹੜਾ ਮੁੱਖ ਮੰਤਰੀ ਸੰਗਰੂਰ ਭਗਵੰਤ ਮਾਨ ਆ, ਉਹਦੇ ਸ਼ਹਿਰ ਦਾ ਖੁਰਾਣੇ ਪਿੰਡ ਦੇ ਵਿੱਚ 60 ਦਿਨ ਹੋ ਗਏ ਅਧਿਆਪਕਾਂ ਨੂੰ ਬੈਠੇ ਨੂੰ। ਉਹ ਐਮਏ ਬੀਐਡ ਆ, ਕੋਈ ਐਮਐਸਸੀ IT ਆ, ਕੋਈ ਡਬਲ ਐਮਏ ਆ, ਵੀ ਉਹ ਕਿਉਂ ਬੈਠਿਆ, ਕੀ ਕਾਰਨ ਉਹਦੇ ਬੈਠਣ ਦਾ?
ਦੇਖੋ ਜੀ, ਉਹ ਸਰਕਾਰ ਨੇ ਮਤਲਬ ਕੋਰਾ ਝੂਠ ਬੋਲਿਆ ਇਸ ਮਾਮਲੇ 'ਚ। ਐਮਏ ਬੀਐਡ ਜਾਂ TET pass, CTET pass, centre ਵਾਲੇ ਟੈਟ ਪਾਸ ਨੇ ਜਿਹੜੇ ਅਧਿਆਪਕ, ਉਹਨਾਂ ਨੂੰ ਉੱਕਾ ਪੁੱਕਾ ਤਨਖਾਹ ਦਾ ਵਾਧਾ ਕੀਤਾ ਹੈਗਾ। ਜਿਹੜੇ 6000 ਲੈਂਦੇ ਸੀ, 15,000 ਕਰਤੀ, 18,000 ਕਰਤੀ, ਵੱਧ ਤੋਂ ਵੱਧ 23,000 ਕਰਤੀ। ਪਰ ਉਹਦੇ ਵਿੱਚ ਇਕੱਲੀ ਤਨਖਾਹ ਵਾਧਾ ਹੈ ਉਹ, ਉਹਦੇ ਵਿੱਚ ਕੋਈ ਸੀਐਸਆਰ ਦਾ ਨਿਯਮ ਲਾਗੂ ਨਹੀਂ ਹੁੰਦਾ, ਕੋਈ ਉਹਦੇ ਵਿੱਚ ਪੁਰਾਣ ਖਾਤੇ ਨਹੀਂ ਖੁੱਲ੍ਹਦੇ, ਨਾ ਹੀ ਉਹਦੀ ਐਨਪੀਐਸ ਕਟੌਤੀ ਸ਼ੁਰੂ ਹੋਈ ਹੈ। ਉਹ ਸਿਰਫ ਤੇ ਸਿਰਫ ਤਨਖਾਹ ਵਾਧਾ ਹੈਗਾ ਤੇ ਉਹਦੇ ਵਿੱਚ ਰੈਗੂਲਰ ਮੁਲਾਜ਼ਮਾਂ ਨੂੰ ਜਿਹੜੀਆਂ ਸਹੂਲਤਾਂ ਮਿਲਦੀਆਂ, ਉਹ ਇੱਕ ਵੀ ਨਹੀਂ ਹੈਗੀ। ਇਸ ਕਰਕੇ ਉਹ ਸਾਥੀ ਨੇ ਜਿਹੜੇ ਉਹ 8736 ਕੱਚੇ ਅਧਿਆਪਕ, ਉਹ ਉੱਥੇ ਡਟੇ ਹੋਏ ਨੇ। ਅਸੀਂ ਵੀ ਉਹਨਾਂ ਦੇ ਮਤਲਬ ਨਾਲ ਡਟ ਕੇ ਖੜਾਂਗੇ, ਪਹਿਲਾਂ ਵੀ ਖੜ੍ਹੇ ਹਾਂ। ਆਉਣ ਵਾਲੀ 3 ਤਰੀਕ ਨੂੰ, 3 ਸਤੰਬਰ ਨੂੰ ਸੂਬਾ ਪੱਧਰੀ ਰੈਲੀ ਕੀਤੀ ਜਾ ਰਹੀ ਹੈ, ਉਹਦੇ ਵਿੱਚ ਵੱਧ ਚੜ੍ਹ ਕੇ ਸ਼ਮੂਲੀਅਤ ਕਰਾਂਗੇ। ਧੰਨਵਾਦ।
ਬਾਈ, ਇੱਕ ਮਿੰਟ, ਵੀਡੀਓ ਬਣਾਇਓ ਕੋਈ ਤੁਹਾਡੇ ਚੋਂ।
ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।